ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਨਵਾਂ ਵਲੌਗ, ਵੀਡੀਓ, ਜੋ ਮਰਜ਼ੀ ਕਹਿ ਲਓ। ਟੈਚੀ ਖੁੱਲ੍ਹ ਗਏ ਆ ਜੀ, ਬੜੀ ਮੁਸ਼ਕਲ ਨਾਲ ਟੈਚੀ ਖੁੱਲ੍ਹੇ ਆ, ਤੇ ਕਿਉਂਕਿ ਖੋਲ੍ਹਣ ਦੀ ਲੋੜ ਹੀ ਨਹੀਂ ਪੈਂਦੀ, ਇੱਕ ਦੋ ਵਰਦੀਆਂ ਹੀ ਪੈਂਦੀਆਂ ਆ। ਤੇ ਕੰਮ ਤੋਂ ਘਰ, ਘਰ ਤੇ ਕੰਮ। ਤੇ ਹੁਣ ਜੀ ਬੰਦੇ ਹੋ ਰਹੇ ਆ ਤਿਆਰ। ਅੱਜ ਹੈਗਾ ਜੀ ਨਗਰ ਕੀਰਤਨ ਤੇ ਅਸੀਂ ਜਾ ਰਹੇ ਹਾਂ ਅੱਜ ਨਗਰ ਕੀਰਤਨ ਦੇਖਣ battipaglia। ਤੇ ਸਾਡੇ ਸਾਥੀ ਸਾਰੇ ਤਿਆਰ ਹੋ ਰਹੇ ਆ। ਮੈਂ ਵੀ ਪੱਗ ਬੰਨ੍ਹ ਰਿਹਾ ਜੀ ਅੱਜ। ਦੇਖੋ, ਦੱਸੋ ਕਮੈਂਟ ਕਰਕੇ ਕਿੱਦਾਂ ਦੀ ਲੱਗਦੀ ਹੈ ਸਾਰੇ ਜਾਣੇ। ਤੇ ਸਾਡੇ ਜਿਹੜੇ ਪੱਗ ਬੰਨ੍ਹਣ ਵਾਲੇ ਨੇ ਉਹ ਹੈਗੇ ਨੇ ਜੱਗੀ, ਮਿਸਟਰ ਜੱਗੀ ਸਿੰਘ। ਅਸੀਂ ਸਾਰਿਆਂ ਨੇ ਜੀ ਇੱਕ ਗੱਡੀ ਕਰਾਈ ਸੀਗੀ, ਕਿਉਂਕਿ ਸਾਡੇ ਇੱਥੋਂ ਸਾਧਨ ਕੋਈ ਜਾਂਦਾ ਨੀਗਾ, ਤੇ ਅਸੀਂ ਇੱਥੋਂ ਇੱਕ ਗੱਡੀ ਕਰਾਈ ਸੀ ਟੈਕਸੀ 70 ਯੂਰੋ 'ਚ, ਤੇ ਆਉਣ ਜਾਣ ਦਾ ਉਹਨੇ ਮਤਲਬ ਆਪਣਾ ਕਿਰਾਇਆ ਜੋ ਵੀ ਆ। ਤੇ ਅਸੀਂ ਹੁਣ ਦੋ ਗੇੜੇ ਲਾ ਦਿੱਤੇ ਸੀਗੇ ਸਾਨੂੰ, ਅਸੀਂ 7-8 ਜਾਣੇ ਸੀਗੇ ਤੇ ਸਾਨੂੰ ਛੱਡਿਆ। ਇਹ ਭਾਜੀ ਸਾਡੇ ਪਾਕਿਸਤਾਨ ਤੋਂ ਨੇ ਤੇ ਬੰਦੇ ਤਿਆਰ ਹੋ ਗਏ। ਤੇ ਪੱਗਾਂ ਬਾਰੇ ਜ਼ਰੂਰ ਕਮੈਂਟ ਕਰਿਓ ਜੀ, ਸਾਡੀਆਂ ਪੱਗਾਂ ਕਿੱਦਾਂ ਦੀਆਂ ਲੱਗਦੀਆਂ। ਤੇ ਸਾਡੇ ਗੋਪੀ ਭਾਜੀ ਹੁਣੀ ਮੂਹਰੇ ਬੈਠੇ ਹੋ ਆ। ਤੇ ਬਾਕੀ ਤੁਹਾਨੂੰ ਜਿੱਦਾਂ ਜਿੱਦਾਂ ਜਾਈ ਜਾਵਾਂਗੇ, ਦਿਖਾਈ ਜਾਵਾਂਗੇ। ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਹਜੇ ਥੋੜ੍ਹਾ ਮਤਲਬ ਹਜੇ ਤਿਆਰੀਆਂ ਚੱਲ ਰਹੀਆਂ ਸੀਗੀਆਂ। ਅਸੀਂ ਸਵੇਰੇ 9:30 ਵਜੇ ਨਿਕਲ ਗਏ ਸੀ ਘਰੋਂ ਤੇ 10 ਕੁ ਵਜੇ ਤੋਂ ਪਹਿਲਾਂ ਹੀ ਅਸੀਂ ਪਹੁੰਚ ਗਏ ਸੀਗੇ। ਇਹ ਜੀ ਜਿੱਦਾਂ ਇੱਥੇ ਅਰੇਂਜਮੈਂਟ ਦੇ ਵਿੱਚ ਸਾਰੇ ਦੇ ਵਿੱਚ ਪੁਲਿਸ ਵੀ ਲੱਗਦੀ ਆ। ਗੁਰਦੁਆਰਾ ਸਾਹਿਬ ਜੀ, ਗੁਰਦੁਆਰਾ ਸਿੰਘ ਸਭਾ battipaglia ਇਟਲੀ। ਇਹ ਜੀ ਗੁਰਦੁਆਰਾ ਸਾਹਿਬ ਆ। ਸਾਡੇ ਸੱਜਣ ਮਿੱਤਰ ਆ ਰਹੇ ਨੇ, ਜਿਹੜਾ ਜਿੱਦਾਂ ਜਿੱਦਾਂ ਕੋਈ ਨਾ ਕੋਈ ਆਈ ਜਾਂਦਾ, ਕੰਮ ਕਰਦੇ ਨਾਲ ਮੁੰਡੇ ਸਾਰੇ ਮਿਲ ਰਹੇ ਨੇ। ਤੇ ਬਾਕੀ ਤੁਸੀਂ ਕਰੋ ਦਰਸ਼ਨ ਜੀ ਨਗਰ ਕੀਰਤਨ ਦੇ। ਇਹ ਜੀ ਗੁਰਦੁਆਰਾ ਸਾਹਿਬ ਤੋਂ ਅੱਗੇ ਕਾਫੀ ਖੁੱਲ੍ਹੀ ਜਗ੍ਹਾ 'ਚ ਖਾਲੀ ਪਲਾਟ ਦੇ ਵਿੱਚ ਲੰਗਰ ਹਾਲ ਬਣਾਇਆ ਹੋਇਆ ਸੀਗਾ। ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਸੀਗਾ ਸਵੇਰੇ, ਤੇ ਸੰਗਤਾਂ ਚਾਹ ਪਕੌੜਿਆਂ ਦਾ ਲੰਗਰ ਛਕ ਰਹੀਆਂ ਨੇ। ਮੌਸਮ ਸੋਹਣਾ ਸੀਗਾ ਜੀ, ਮੌਸਮ ਸਾਰਾ ਸਾਫ਼ ਸੀਗਾ ਉਸ ਦਿਨ। ਲਓ ਜੀ, ਟਰੈਕਟਰ ਨੂੰ ਪੂਰਾ ਸਜਾ ਲਿਆ ਗਿਆ ਜੀ ਤੇ ਪਾਲਕੀ ਸਾਹਿਬ ਵੀ ਟਰੈਕਟਰ ਦੇ ਉੱਪਰ ਸ਼ੋਭਿਤ ਕਰ ਦਿੱਤੇ ਗਏ ਨੇ ਜੀ। ਸੰਗਤਾਂ ਆ ਗਈਆਂ ਨੇ ਤੇ ਕਾਫੀ ਸੰਗਤਾਂ ਦੂਰੋਂ ਪਰਿਓਂ ਵੀ ਆਈਆਂ ਸੀਗੀਆਂ ਜੀ ਬੱਸਾਂ ਕਰਾ ਕੇ। ਕਾਫੀ ਹੋਰ ਏਰੀਏ ਦੇ ਵਿੱਚੋਂ ਵੀ ਬੱਸਾਂ ਦੇ ਵਿੱਚ ਸੰਗਤ ਆਈ ਹੋਈ ਸੀ, ਕਿਉਂਕਿ battipaglia ਦੇ ਵਿੱਚ ਹੀ ਆ ਜੀ ਗੁਰਦੁਆਰਾ ਸਾਹਿਬ। ਆਲੇ ਦੁਆਲੇ ਸਲੈਰਨੋ ਦੇ ਵਿੱਚ ਵੀ ਗੁਰਦੁਆਰਾ ਸਾਹਿਬ ਨਹੀਂ ਹੈਗੇ। ਤੇ
ਮਨ ਚਾਉ ਭਇਆ ਪ੍ਰਭ ਆਗਮ, ਚਾਉ ਭਇਆ ਪ੍ਰਭ ਆਗਮ ਸੁਣਿਆ ਪ੍ਰਭ।
ਜਿੱਦਾਂ ਜਿੱਦਾਂ ਜੀ ਅੱਗੇ ਤੋਂ ਅੱਗੇ ਜਾ ਰਹੇ ਸੀਗੇ ਤੇ ਗੁਰੂ ਕਾ ਲੰਗਰ ਚੱਲ ਰਿਹਾ ਸੀਗਾ ਜੀ, ਤੇ ਸੰਗਤਾਂ ਨੂੰ ਠੰਡੇ ਸਾਰਾ ਕੁਝ ਵਰਤਾਇਆ ਜਾ ਰਿਹਾ ਜੀ। ਨਾਲੋਂ ਨਾਲ ਸੜਕ ਦੇ ਨਾਲੋਂ ਨਾਲ ਸੰਗਤਾਂ ਲੰਗਰ ਵੀ ਛਕ ਰਹੀਆਂ ਨੇ। ਤੇ
ਇਹ ਜੀ ਤੀਜਾ ਠੰਡਾ ਲੈਣ ਲੱਗਿਆ। ਆਹ ਦੇਖੋ, ਆਹ ਬੰਦਾ ਤਮ ਤਮ ਹਾਂ ਤਿੰਨ ਚਾਰ ਪੀ ਗਿਆ ਪਹਿਲਾਂ।
ਇਹ ਜੀ ਇੱਥੇ ਇਟਾਲੀਆ 'ਚ ਜਿੱਦਾਂ ਨਿਊਜ਼ ਰਿਪੋਰਟਰ ਹੁੰਦੇ ਆ ਤੇ ਲੋਕਲ, ਜਿੱਦਾਂ ਲੋਕਲ ਨਿਊਜ਼ ਹੁੰਦੀ ਆ, ਉਹ ਰਿਪੋਰਟਰ ਵੀ ਆਏ ਹੋਏ ਸੀਗੇ। ਉਹ ਵੀ ਮਤਲਬ ਕੈਪਚਰ ਕਰ ਰਹੇ ਸੀਗੇ ਨਗਰ ਕੀਰਤਨ ਨੂੰ।
ਵਾਲੇ ਨੇ, ਵਾਲੇ ਨੇ, ਜਿਹੜਾ ਨਹੀਂ ਕਦੇ ਵੀ ਹਾਰਦਾ, ਜਿਹੜਾ ਨਹੀਂ ਕਦੇ ਵੀ ਹਾਰਦਾ, ਕਦੇ ਵੀ ਹਾਰਦਾ। ਤੱਤ ਖਾਲਸਾ ਬ੍ਰਹਮ ਦਾ ਧੁੰਮਾ ਪਾਈ ਜਾਂਦਾ ਹੈ, ਤੱਤ ਖਾਲਸਾ ਬ੍ਰਹਮ ਦਾ ਧੁੰਮਾ ਪਾਈ ਜਾਂਦਾ ਹੈ।
ਅਤੇ ਜਿਨ੍ਹਾਂ ਦੇ ਨਾਲ ਪਿਆਰ ਹੁੰਦਾ, ਕੈਨੇਡਾ ਵੀ ਕੋਈ ਨਾ ਛੱਡਦੇ। ਕਿਉਂ? ਇਹ ਗੁਰੂ ਤੇਗ ਬਹਾਦਰ ਮਹਾਰਾਜ ਨੇ ਧਰਤੀ ਬੋਲ ਸੀ। ਪਹਿਲਾ ਨਾਮ ਬਾਬੋਵਾਲ, ਦੂਸਰਾ ਨਾਮ ਚੰਦ ਨਾਨਕੀ। ਛੇਵੇਂ ਪਾਤਸ਼ਾਹ ਜੀ ਨੇ ਮਹਿਰ ਮਾਤਾ ਨਾਨਕੀ ਨੂੰ ਪੇਸ਼ ਕੀਤਾ। ਕਿਹੜੀ ਵਸਤੂ ਨਾਲ ਪਿਆਰ ਹੈ ਨੌਜਵਾਨੋ? ਧਿਆਨ ਦਿਓ, ਜੇ ਦਸਵੇਂ ਪਾਤਸ਼ਾਹ ਦੀ ਖੁਸ਼ੀ ਲੈਣੀ ਹੈ, ਲੰਗਰ ਕੀਰਤਨ ਬਣਾਏ ਸਾਰੇ ਤਾਂ ਵੀ ਸਫਲ ਨੇ। ਠੀਕ ਹੈ ਜੀ।
ਹਰ ਜਗ੍ਹਾ ਜੀ ਗੁਰੂ ਕੇ ਲੰਗਰ ਚੱਲ ਰਹੇ ਨੇ ਜੀ ਤੇ ਸਾਡੇ ਸਾਰੇ ਸਾਥੀ ਜਿੰਨੇ ਵੀ ਕੰਮ ਕਰਨ ਵਾਲੇ ਨਾਲ ਸਾਰੇ ਆਏ ਹੋਏ ਸੀਗੇ ਤੇ ਲੰਗਰ ਛਕਦੇ ਸਾਰੇ। ਔਰ ਜਿੱਦਾਂ ਜਿੱਦਾਂ ਘੁੰਮਦੇ ਘੁੰਮਦੇ ਸਾਰੇ ਮਿਲੀ ਜਾਂਦੇ ਸੀਗੇ, ਉੱਦਾਂ ਉੱਦਾਂ ਰਿਕਾਰਡ ਕਰੀ ਜਾਂਦੇ ਸੀਗੇ। ਉਹ ਸਾਹਮਣੇ ਸਤਨਾਮ ਭਾਜੀ battipaglia ਤੋਂ ਦੁਕਾਨ ਵਾਲੇ ਵਰਤਾ ਰਹੇ ਨੇ ਜੀ ਲੰਗਰ। ਤੇ ਇਹ ਭਾਜੀ ਹੁਣੀ ਦੁੱਧ ਵਾਲੀ ਗੱਡੀ ਚਲਾਉਂਦੇ ਆ ਜੀ ਕੰਮ ਤੇ ਸਾਡੇ, ਤੇ ਬਹੁਤ ਚੰਗਾ ਨੇਚਰ ਹੈ ਇਹਨਾਂ ਦਾ। ਤੇ ਬਾਕੀ ਸਾਰੇ ਆਪਣੇ ਵੀਰ ਭਰਾ ਕੰਮ ਤੇ ਸਾਰੇ ਨਾਲ ਦਰਸ਼ਨ ਕਰਦੇ ਹੋਏ ਨਗਰ ਕੀਰਤਨ ਦੇ, ਲੰਗਰ ਛਕਦੇ ਹੋਏ ਸਾਰੇ। ਇਹ ਸਾਡੇ ਵੀਰ ਜੀ ਜਿਹੜੇ ਅੱਗੇ ਅੱਗੇ ਸਫਾਈ ਦੀ ਸੇਵਾ ਕਰ ਰਹੇ ਸੀਗੇ, ਇਹ ਸਾਰੇ ਸਫਾਈ ਦੀ ਸੇਵਾ ਤੇ ਲੱਗੇ ਹੋਏ ਸੀਗੇ ਸਾਡੇ ਭਰਾ ਸਾਰੇ।
ਠੀਕ ਹੈ ਭਾਜੀ, thank you ਜੀ।
ਕੱਢਣਾ, ਇਹ ਰਾਜ ਤਲਵਾਰ ਦੇ ਜ਼ੋਰ ਤੇ ਲੈਂਦੇ ਆ ਤੇ ਲੈਂਦੇ ਆ, ਲੈਂਦੇ ਰਹਿਣਗੇ।
ਲਓ ਜੀ, ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ। ਨਗਰ ਕੀਰਤਨ ਦੀ ਸਮਾਪਤੀ ਹੋ ਗਈ ਹੈ ਜੀ ਤੇ ਗੁਰੂ ਦਾ ਲੰਗਰ ਚੱਲ ਰਿਹਾ ਜੀ ਤੇ ਸੰਗਤਾਂ ਲੰਗਰ ਛਕ ਰਹੀਆਂ ਨੇ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਤੇ ਕੋਈ ਗਲਤੀ ਭੁੱਲ ਚੁੱਕ ਮਾਫ ਜੀ। ਕੋਈ ਕਿਸੇ ਵੀ ਵੀਡੀਓ 'ਚ ਜਾਂ ਕਿਸੇ ਵੀ ਬੋਲਣ ਦੇ ਵਿੱਚ ਕੋਈ ਵਾਧ ਘਾਟ ਹੋਈ ਹੋਵੇ, ਸਾਰਿਆਂ ਤੋਂ ਮਾਫੀ ਹੈ ਜੀ। ਤੇ ਸਾਰਿਆਂ ਦਾ ਬਹੁਤ ਬਹੁਤ thank you ਜੀ ਵੀਡੀਓ ਦੇਖਣ ਦੇ ਲਈ। ਹੁਣ ਸਾਡੀ ਹੋ ਗਈ ਜੀ ਘਰ ਨੂੰ ਵਾਪਸੀ, ਅਸੀਂ ਜਾ ਰਹੇ ਹਾਂ ਵਾਪਸ। Thank you ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉੱਥੇ ਜੀ ਪਹਾੜਾਂ ਦੇ ਥੱਲੇ ਜਿੱਥੇ ਬੱਦਲ ਦਿਖ ਰਹੇ ਨੇ, ਉੱਥੇ ਸਾਡਾ ਘਰ ਹੈ ਜੀ।